ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਪਏ। ਸਹਿਣੇ ਜਦੋਂ ਵਧਾਤਿਆਂ ਨੂੰ ਜਾਂਦੇ ਆਪਾਂ 18 ਫੁੱਟੀ ਰੋਡ ਬਿਲਕੁਲ ਨਹਿਰ ਦੇ ਨਾਲ ਬਾਈਆਂ ਦੀ ਖੇਤਾਂ 'ਚ ਰਿਹਾਇਸ਼ ਆ। ਤੇ ਨੰਬਰ ਬੋਲੋ ਜੀ ਆਪਣਾ।
98782।
98782।
60256।
60200।
56।
60256। ਸੋ ਸਾਹਮਣੇ ਆਪਾਂ ਸਕਰੀਨ ਤੇ ਮੱਝ ਦੇਖਦੇ ਪਏ ਆ, ਤੀਜਾ ਸੂਆ ਜਿਹਨਾਂ ਨੂੰ ਸੂੰਦੀ ਪਈ ਆ। ਪਹਿਲਾ ਤੇ ਦੂਜਾ ਦੋ ਸੂਏ ਘਰ ਦੁੱਧ ਪੀਤਾ ਗਿਆ ਤੇ ਰਾਜੀ ਸਮੀ ਬਲੀ ਬਹੁਤ ਆ। ਹਜੇ ਇਹਦੇ 12 ਦਿਨ ਸੂਣ ਦੇ ਵਿੱਚ ਬਾਕੀ ਪਏ ਹੈਗੇ ਤੇ ਸਿੰਗ ਮੂੰਹ ਮੱਥੇ ਬਣਤਰ ਦੇਖ ਸਕਦੇ ਹੋ ਤੇ ਬਾਕੀ ਥਣਾਂ 'ਚ ਗੈਪ ਦੇਖ ਸਕਦੇ ਹੋ। ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ। ਤੇ ਦੂਜੇ ਸੂਏ 12 ਕਿਲੋ ਦੁੱਧ ਦਿੱਤਾ ਝੋਟੀ ਨੇ, 12 ਕਿਲੋ।
ਬੱਚੇ ਵੀ ਬਹੁਤ ਵਧੀਆ ਦਿੰਦੀ ਹੈ ਬਾਈ।
ਠੀਕ ਆ, ਵਧੀਆ ਟੀਕਾ ਭਰਾਇਆ ਬਾਈ ਐਤਕੀ?
ਹਾਂ, ਵਧੀਆ ਆ, ਜਿਵੇਂ ਆ ਝੋਟੀ ਹੈ ਇਹਦੇ ਨਾਲ ਦੇ ਜਮਾ।
ਠੀਕ ਹੈ, ਸੋ ਵਧੀਆ ਬੱਚੇ ਪਾਉਂਦੀ ਆ ਤੇ ਵਧੀਆ ਐਤਕੀ ਲੱਗਿਆ ਹੋਇਆ ਸੀਮਨ ਇਹਦੇ ਤੇ ਸੂਣ ਚ ਰਹਿ ਗਏ 11 12 ਦਿਨ ਬਾਕੀ। 12 ਕਿਲੋ ਦੁੱਧ ਦੂਜੇ ਸੂਏ ਦਿੱਤਾ ਤੇ ਚੋਣ ਵਗੈਰਾ ਇਹਦਾ ਅੱਜ ਪੂਰੀ ਪੋਲੀ ਸੀ। ਐਤਕੀ ਅੰਦਾਜ਼ਾ ਲਾ ਕੇ ਚੱਲੀਏ ਆਪਾਂ ਤੀਜੇ ਸੂਏ ਨੂੰ ਪ੍ਰੋਪਰ ਮੈਂਹ ਤਿਆਰ ਹੋ ਗਈ ਵੀ 13 ਕਿਲੋ ਦੁੱਧ ਆਸ-ਪਾਸ ਇਹਨੇ ਆਰਾਮ ਨਾਲ ਪਾ ਦੇਣਾ।
2 ਮਹੀਨੇ ਪਹਿਲਾਂ ਆਪ ਛੱਡਣੀ ਪੈਂਦੀ ਹੈ ਬਾਈ ਸਾਨੂੰ।
ਠੀਕ ਹੈ, 2 ਕੁ ਮਹੀਨੇ ਛੱਡਦੇ ਪਹਿਲਾਂ ਆਪਾਂ।
2 ਮਹੀਨੇ ਆਪ ਛੱਡਣੀ ਪੈਂਦੀ ਹੈ।
ਠੀਕ ਹੈ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਰਾਜੀ ਸਮੀ ਬੜੀ ਬਹੁਤ ਆ। ਤੀਜਾ ਸੂਆ ਜਿਹਨਾਂ ਨੂੰ ਸੂੰਦੀ ਆ ਤੇ ਮੁੱਲ ਇਹਦਾ ਹੈਗਾ ਜਿਹਨਾਂ ਨੂੰ ਜਾਂ 80,000 ਰੁਪਏ। ਹਾਂ ਨਾ ਵੇਚਣ ਵਾਲੀ 77,000 ਦੀ ਵੀ ਕਹਿੰਦੇ ਦੇਣੀ ਆ, ਥੋੜਾ ਬਹੁਤਾ ਛੋੜ ਆਪਾਂ ਮੌਕੇ ਤੇ ਹੋ ਜੂ। ਤੇ ਹਜੇ ਕੱਲੀ ਕੱਚੀ ਆ, 11 12 ਦਿਨਾਂ ਦੀ ਲਗਭਗ 10 ਬਾਕੀ ਆ, 12 ਕੁ ਦਿਨ ਇਹਨੇ ਆਰਾਮ ਨਾਲ ਲੈ ਜਾਣੇ ਆ। ਤੇ ਬਾਕੀ ਕੱਦ ਬੈੱਡ ਬਹੁਤ ਆ ਤੇ ਪਲੀ ਪੁਲੀ ਬਹੁਤ ਆ। ਮੂੰਹ ਮੱਥਾ ਦੇਖੋ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਬਾਕੀ ਥਣ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਹਵਾਨਾ।
ਵੀਰੇ, ਦੂਸਰਾ ਨੰਬਰ ਬੋਲਦੇ ਨੇ ਨਾਲ।
ਸੋ ਵੀਰੋ ਦੇਖੋ ਠੰਡੀ ਸੀਲ ਵਾਧੂ ਆ, ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚੱਲੋ ਤੇ ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ ਇਹਨੂੰ। ਸੋ ਤੀਜਾ ਸੂਆ ਸੂੰਦੀ ਆ, 77,000 ਦੀ ਜੈਸ ਔਰ ਨੋ ਦੇਣੀ ਆ ਤੇ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਕੱਲੀ ਕੱਚੀ ਹੈ। ਇਸ ਵਾਰ ਅੰਦਾਜ਼ਾ ਲਾ ਸਕਦੇ ਆਪਾਂ 13 ਕਿਲੋ ਦੁੱਧ ਦਾ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।